ਅੱਤਵਾਦੀਆਂ ਵੱਲੋਂ ਕੁਝ ਮਹੀਨੇ ਪਹਿਲਾਂ ਪਹਿਲਗਾਮ ਵਿਖੇ ਕਈ ਨਿਰਦੋਸ਼ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਭਾਰਤੀ ਫੌਜ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਜੇ ਕਈ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਸੀ, ਜਿਸ ਦੇ ਸਾਡੇ ਫੌਜ ਦੇ ਜਵਾਨ ਬੜੀ ਬਹਾਦਰੀ ਨਾਲ ਇਸ ਆਪਰੇਸ਼ਨ ਨੂੰ ਸਿਰੇ ਚਾੜ੍ਹਿਆ ਸੀ। ਜਿਸ ਨੂੰ ਲੈ ਕੇ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਨੂੰ ਲੈ ਕੇ ਕੁਰਾਲੀ ਵਿਖੇ ਵਿਸਟਾ ਸਿਟੀ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਿਸ ਵਿੱਚ ਮਿਲਟਰੀ ਦੇ ਕਈ ਕਰਨਲ ਤੇ ਕਈ ਹੋਰ ਸੀਨੀਅਰ ਅਧਿਕਾਰੀ ਸਮੇਤ 300 ਦੇ ਕਰੀਬ ਫੌਜੀ ਜਵਾਨ ਮੌਜੂਦ ਸਨ, ਕੁਰਾਲੀ ਵਿਖੇ ਪੁੱਜੇ, ਜਿਨ੍ਹਾਂ ਨੂੰ ਸਨਮਾਨ ਕੀਤਾ ਗਿਆ। ਇਸ ਮੌਕੇ ਖਾਣ ਪੀਣ ਦਾ ਤੇ ਰਹਿਣ ਸਹਿਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ ਸੀ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਕੁਰਾਲੀ ਦਾ ਸਨਮਾਨ ਕੀਤਾ ਜਾ ਰਿਹਾ ਫੌਜੀ ਵੀਰਾਂ ਦਾ, ਜੋ ਕਿ ਸਾਡੀ ਰਾਖੀ ਕਰਦੇ ਨੇ, ਸਰਹੱਦਾਂ ਤੇ ਦਿਨ ਰਾਤ ਲੱਗੇ ਹੋਏ ਹਨ। ਕੁਰਾਲੀ ਤੋਂ ਮੈਂ ਹਰੀਸ਼ ਬਟਲਾ।
ਕਿਉਂ ਬਈ?
ਆਹ ਕੀ ਹੋਈ ਜਾਂਦਾ ਇਹਨੂੰ?
ਡਿਲੀਟ ਕਰਕੇ ਦੁਬਾਰਾ ਭਰ ਲਓ।
ਅੱਛਾ।
ਆ ਜਾ ਦੋਸਤ, ਤੂੰ ਵੀ ਆ।
ਆਣੇ ਨਹੀਂ ਇੰਨੇ। ਆਜੋ ਆਜੋ ਆਜੋ।
बाकी सब लोगों को बुला लो।
ਠੀਕ ਹੈ, ਓਕੇ ਸਰ।
Thank you sir.
बस ठीक है। फोटो भी।
Thank you, sir. Thank you, sir.
Patel तू रह गया हैं? Baby of the battalion. नहीं, हम अपना अलग से करेंगे।
इकट्ठे हो जाओ सारे।
तू कौन सी गाड़ी में है? हैं? भाग जा। गायब हो। जल्दी गायब। मौलवी साहब, आप कौन सी बस में हैं?
मैं 40 में।
बस आपकी रुकी हुई है, नहीं रुकी है? आ जाओ सब, इधर आ जाओ, आ जाओ। फ्रैक्चर ठीक हो गया है, तो 10 दिन के लिए बोला है बस।
साहब स्पोर्ट्समैन है बहुत बड़े, थोड़ी बहुत चोट लगती रहती है साहब।
सर वो नहीं देते या तो मैं चोट को ढूंढता हूँ या चोट मेरे को ढूंढती है।
50 करोड़ में होगा और 50 करोड़ का चेक।
सलीम साहब के पीछे है क्या? ओए, सलीम साहब के पीछे है ना?
50 करोड़ का चेक।
सलीम साहब तुम्हारे साथ ही है, ले तो देना ये।
चलो बेटा, बैठो बैठो, जल्दी बैठ जाओ, बैठ जाओ, तुम लोग बैठ जाओ, बैठो बैठो, गुड, शाबाश।
वो मतलब नहीं कर पाया।
कोई नहीं,
इसलिए उसको हम लोग मुनीब लोग हुए थे, 50 करोड़। चलो ठीक है सर।
ठीक है साहब, thank you.
ठीक है।
ਪ੍ਰਧਾਨ ਜੀ, ਅੱਜ ਮਿਲਟਰੀ ਆਈ ਸੀ ਉਰੇ, ਉਹਨਾਂ ਬਾਰੇ ਜਾਣਕਾਰੀ ਦਿਓ।
ਅੱਜ ਸਾਡੇ ਸ਼ਹਿਰ ਕੁਰਾਲੀ ਦੇ ਵਿੱਚ, ਵੈਸੇ ਤਾਂ ਸ਼ਹਿਰ ਲਈ ਬੜੀ ਮਾਣ ਦੀ ਗੱਲ ਹੈ ਇਹ, ਇੰਡੀਅਨ ਆਰਮੀ ਦੀ ਕਾਨਵਾਈ ਜਿਹਦੇ 400 ਮੈਂਬਰ ਨਾਲ ਉਹਨਾਂ ਦੇ ਕਮਾਂਡੈਂਟ ਤੇ ਜਨਰਲ ਸਾਹਿਬ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਤੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਅਸੀਂ ਅੱਜ ਆਪਣੇ ਵਿਸਟਾ ਵਿਲੇਜ ਗਰੁੱਪ ਵੱਲੋਂ ਅੱਜ ਉਹਨਾਂ ਦਾ ਬ੍ਰੇਕਫਾਸਟ ਅਰੇਂਜ ਕੀਤਾ ਸੀ ਇੱਥੇ 400 ਬੰਦੇ ਦਾ, ਤੇ ਉਹ ਤੋਂ ਬਾਅਦ ਲੰਗਰ ਸੀ, ਚਾਹ ਬ੍ਰੈਡ ਪਕੌੜਿਆਂ ਦਾ, ਬਰਫੀ ਹੈ।
ਸੋ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਹੜੇ ਸੀਓ ਸਾਹਿਬ ਉਰੇ ਆ ਕੇ ਗਏ ਨੇ, ਉਹ ਕਰਨਲ ਸਾਹਿਬ ਆਪਰੇਸ਼ਨ ਸਿੰਦੂਰ ਦੇ ਮੈਂਬਰ ਸੀਗੇ, ਹਿੱਸੇ ਸੀਗੇ ਉਸ ਆਪਰੇਸ਼ਨ ਦੇ, ਉਹਨਾਂ ਦੀ ਇਹ ਕਮਾਂਡ ਸੀਗੀ ਸਾਰੀ ਤੇ ਉਹਨਾਂ ਨੂੰ ਅਸੀਂ ਅੱਜ ਉਰੇ ਸਨਮਾਨਿਤ ਕੀਤਾ ਹੈ। ਸਨਮਾਨਿਤ ਕੀਤਾ ਇਸ ਲਈ ਕਿ ਜੋ ਹਾਲਾਤ ਤੁਹਾਨੂੰ ਵੀ ਪਤਾ ਅੱਜ 2 ਮਹੀਨੇ ਪਹਿਲਾਂ ਸਾਡੇ ਭਾਰਤ ਦੇ ਵਿੱਚ ਬਣੇ ਹੋਏ ਸੀ, ਸਹਿਮੇ ਹੋਏ ਡਰੇ ਮਾਹੌਲ ਸੀ, ਕੁਝ ਵੀ ਹੋ ਸਕਦਾ ਸੀ ਕਿਸੇ ਵੀ ਟਾਈਮ। ਤੇ ਇਹੀ ਉਹ ਆਰਮੀ ਹੈ ਜਿਹਨੇ ਸਾਨੂੰ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰੱਖਿਆ। ਇਹੀ ਉਹ ਆਰਮੀ ਹੈ ਜਿਹਦੇ ਬਦੌਲਤ ਅਸੀਂ ਖੁੱਲ੍ਹੇ ਆਮ ਸ਼ਰੇਆਮ ਅੱਜ ਆਜ਼ਾਦ ਦੇ ਤੌਰ ਤੇ ਘੁੰਮ ਰਹੇ ਹਾਂ। ਸਾਡੀ ਇੰਡੀਅਨ ਆਰਮੀ ਕਿਸੇ ਵੀ ਦੇਸ਼ ਨਾਲੋਂ ਘੱਟ ਨਹੀਂ, ਵਰਲਡ ਦੀ ਤੀਜੇ ਨੰਬਰ ਦੀ ਸਾਡੀ ਆਰਮੀ ਆ। ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ, ਸਾਡੇ ਕੋਲ ਆਫੀਸਰਸ ਬਹੁਤ ਵਧੀਆ ਨੇ ਤੇ ਸਾਡਾ ਵੀ ਬੀਇੰਗ ਏ ਹਿਊਮਨ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਲਈ ਵੀ ਕੁਛ ਨਾ ਕੁਛ ਜ਼ਰੂਰ ਕਰਿਆ ਕਰੀਏ, ਕਿਉਂਕਿ ਇਹਨਾਂ ਦੀ ਬਦੌਲਤ ਹੀ ਆਪਾਂ ਆਪਣੇ ਪਰਿਵਾਰਾਂ 'ਚ ਤੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਹਾਂ। ਉਸੇ ਸੰਦੂਰ ਆਪਰੇਸ਼ਨ ਦੇ ਤਹਿਤ ਮੁੱਖ ਰੱਖਦੇ ਹੋਏ ਅਸੀਂ ਇਹ ਪ੍ਰੋਗਰਾਮ ਅੱਜ ਦਾ ਰੱਖਿਆ ਸੀ। ਸਾਨੂੰ ਪਤਾ ਲੱਗਿਆ ਸਾਡੇ ਕੁਲੀਗ ਨੇ ਜਿਹੜੇ ਮੇਜਰ ਸਾਹਿਬ ਨੇ, ਜਨਰਲ ਸਾਹਿਬ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਅਸੀਂ ਸਰ ਇੱਕ ਛੋਟਾ ਜਿਹਾ ਇਵੈਂਟ ਤੁਹਾਡੇ ਲਈ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਅਗਰ ਸਾਡੇ ਪ੍ਰੋਗਰਾਮ 'ਚ ਆ ਸਕੋ। ਉਹ ਕਹਿੰਦੇ ਵੀ ਦੇਖੋ, ਜਨਰਲ ਕਰਨਲ ਕਦੇ ਇਕੱਲੇ ਨਹੀਂ ਆਉਂਦੇ ਹੁੰਦੇ, ਮੇਰੀ ਸੈਨਾ ਵੀ ਨਾਲ ਆਊਗੀ, ਜੇ ਤਾਂ ਤੁਸੀਂ 400 500 ਬੰਦੇ ਅਰੇਂਜਮੈਂਟ ਕਰਨਾ ਹੈ ਤਾਂ ਮੈਂ ਪਹੁੰਚ ਰਿਹਾ। ਤੇ ਅਸੀਂ ਕਿ ਉਹਨਾਂ ਦੀ ਉਸੇ ਸਮੇਂ ਉਹ ਚੀਜ਼ ਨੂੰ ਐਕਸੈਪਟ ਕੀਤਾ ਤੇ ਅਸੀਂ ਕੱਲ੍ਹ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸਵੇਰੇ ਤੇ ਅਸੀਂ ਸਾਰੀ ਤਿਆਰੀ 500 ਬੰਦੇ ਦੀ, 400 ਬੰਦੇ ਦੀ ਅਸੀਂ ਬ੍ਰੇਕਫਾਸਟ ਦੀ ਤਿਆਰੀ ਕਰਤੀ। ਸੋ ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਭਾਗਾਂਸ਼ਾਲੀ ਸਮਝਦੇ ਹਾਂ ਕਿ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਦੇ ਉੱਤੇ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਕਿ ਬੜਾ ਹੀ ਸਫਲਤਾਪੂਰਵਕ ਹੋਇਆ।
ਹੋਰ ਕੀ ਕਹਿਣਾ ਚਾਹੁੰਦੇ ਆ ਮਿਲਟਰੀ ਬਾਰੇ?
ਹੋਰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਆਰਮੀ ਦੇ ਦੇਣ ਆਪਾਂ ਦੇ ਨਹੀਂ ਸਕਦੇ। ਮੈਂ ਬਾਰ-ਬਾਰ ਉਹੀ ਗੱਲ ਆ ਜਾਣੀ ਵੀ ਆਪਾਂ ਅੱਜ ਕਿਸ ਤਰ੍ਹਾਂ ਘਰ ਦੇਖੋ, ਉਹਨਾਂ ਦੇ ਸ਼ਿੱਦਤ ਦੇਖੋ, ਉਹਨਾਂ ਦੀ ਸ਼ਹਾਦਤ ਦੇਖੋ, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਵੀ ਬੱਚੇ ਨੇ। ਗਰਮੀ ਸਰਦੀ, ਹੁਣ ਇਹ ਲੇਹ ਜਾ ਰਿਹਾ ਹੈ, ਜਿਹੜਾ ਕਾਨਵਾਈ ਲੇਹ ਜਾ ਰਹੀ ਹੈ, ਪੂਰੀ ਮਾਈਨਸ ਡਿਗਰੀ ਟੈਂਪਰੇਚਰ ਹੈ, ਉੱਥੇ ਜਾ ਕੇ ਇਹਨਾਂ ਨੇ ਰਹਿਣਾ ਹੈ। ਕਿਹਦਾ ਜੀ ਕਰਦਾ ਕਿ ਘਰ ਛੱਡ ਕੇ ਬਾਹਰ ਜਾਣ? ਸੋ ਇਹਨਾਂ ਦਾ ਸ਼ਹਾਦਤ ਹੈ, ਉਹਨੂੰ ਸ਼ਹਾਦਤ ਨੂੰ ਸਾਡਾ ਕੋਟਨ ਕੋਟ ਪ੍ਰਣਾਮ ਹੈ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ। ਸਾਰਿਆਂ ਦਾ ਧੰਨਵਾਦ।
Thank you.